आज जो चेकिंग की रही 15 अगस्त के संबंध में हम चेकिंग कर रहे हैं, लगातार चेकिंग कर रहे हैं। जो J&K से ट्रेन वगैरह आ रही है या दिल्ली से या किसी भी स्टेट से जहाँ से आती है, तो उसकी प्रॉपर चेकिंग चल रही है हमारे जिस 15 अगस्त के लिए। सभी को हम प्रार्थना भी करते हैं, बेनती भी करते हैं और कोई भी लवारिस चीज़ मिलती है, ਕੋਈ ਟੈਚੀ ਜਾਂ ਕੋਈ ਬੈਗ ਜਾਂ ਕੁਛ ਵੀ, ਸਾਡੇ ਕੰਸਰਨ ACP ਸਾਹਿਬ ਔਰ SHO ਸਾਹਿਬ ਨੂੰ ਇਤਲਾਹ ਦਿੱਤੀ ਜਾਵੇ। ਸਾਡੇ ਕੰਟਰੋਲ ਦਾ ਨੰਬਰ ਹੈਗਾ ਆ 95929 18501 18502। ਔਰ ਸਾਡੇ ਇੱਥੇ ਜਿਹੜੀਆਂ ਵੀ ਮੇਨ ਹੈੱਡਕੁਆਟਰ ਸਿਟੀ ਹੈ ਜਲੰਧਰ, ਇੱਥੇ ਟ੍ਰੇਨ ਜਿਹੜੀ ਵੀ ਜਾਂਦੀ J&K ਨੂੰ ਜਾਂਦੀ ਹੈ ਜਾਂ ਕਿਸੇ ਨੂੰ ਵੀ ਜਾਂਦੀ ਆ, ਇੱਥੋਂ ਹੋ ਕੇ ਜਾਂਦੀ ਆ। ਇਸ ਕਰਕੇ ਅਸੀਂ ਵੀ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ ਕਿ ਜਿਹੜਾ ਉਹ ਮਤਲਬ ਭਾਈਬੰਦੀ ਨਾਲ ਸਾਰੇ ਦੀ ਚੈਕਿੰਗ ਕਰਦੇ ਪਏ ਆ। ਜਿੱਦਾਂ ਪਾਰਕਿੰਗ ਹੋ ਗਈ, ਸਾਡੇ ਇੱਥੇ ਢਾਬੇ ਆ, ਹੋਟਲ ਆ, ਉਹਨਾਂ ਦੀ ਬਕਾਇਦਾ ਪ੍ਰੋਪਰ ਚੈਕਿੰਗ ਚੱਲਦੀ ਪਈ ਆ। ਅਸੀਂ ਉਹਨਾਂ ਨੂੰ ਵੀ ਰਿਕੁਐਸਟ ਕਰਦੇ ਹਾਂ, ਜੇ ਤੁਹਾਡੇ ਕੋਲ ਕੋਈ ਬੰਦਾ ਆ ਕੇ ਰਹਿੰਦਾ ਆ, ਉਹਦਾ ਆਧਾਰ ਕਾਰਡ, ਉਹਦਾ ਲਾਇਸੈਂਸ, ਉਹਦੀ ਹਰ ਚੀਜ਼ ਤੁਹਾਡੇ ਕੋਲ ਹੋਣੀ ਚਾਹੀਦੀ। ਇਹ ਨਹੀਂ ਹੈ ਕਿ ਕੋਈ ਹੋਵੇ ਨਾ ਕੋਈ ਵਾਰਦਾਤ ਹੋਈ, ਉਹ 'ਤੇ ਪਰਚਾ ਹੋਊਗਾ ਨਾਲ ਉਹ ਵੀ, ਜਿਹੜਾ ਹੋਟਲ ਹੋਇਆ ਜਾਂ ਕੋਈ ਗੱਲ ਹੋਈ ਤਾਂ। 12, ਹਾਂ, ਹੋਟਲੋਂ ਕੀ ਚੈਕਿੰਗ ਹੋ ਰਹੀ ਆ।
होटलों की भी चेकिंग हो रही है?
12 ਵਜੇ ਤੋਂ ਬੰਦ ਹੋਟਲ, ਟੋਟਲੀ 12 ਵਜੇ ਤੋਂ ਬਾਅਦ ਬੰਦ ਆ ਹੋਟਲ, ਕੋਈ ਨਹੀਂ ਖੁੱਲੂਗਾ, ਕੋਈ ਪਰਮਿਸ਼ਨ ਕੋਈ ਗੱਲ ਵੀ ਹੋਵੇ।
तो बस स्टैंड वगैरह?
ਬੱਸ ਸਟੈਂਡ ਵੀ ਵਗੈਰਾ ਪੂਰੀ ਪ੍ਰੋਪਰ ਚੈਕਿੰਗ ਚੱਲ ਰਹੀ ਹੈ। ਜਿਹੜੀਆਂ ਵੀ J&K ਤੋਂ ਬੱਸਾਂ ਆ ਰਹੀਆਂ ਜਾਂ ਹਿਮਾਚਲ ਤੋਂ ਜਾਂ ਅੰਮ੍ਰਿਤਸਰ ਸਾਈਡ ਤੋਂ ਆ ਰਹੀਆਂ, ਪਠਾਨਕੋਟ ਤੋਂ ਆ ਰਹੀ ਹੈ ਟ੍ਰੇਨ, ਪਠਾਨਕੋਟ ਤੋਂ ਜਾਂ ਸਾਰੀ ਚੈਕਿੰਗ ਹੋ ਰਹੀ ਆ। ਜਿਹੜੀਆਂ ਸਾਡੀਆਂ ਦਿੱਲੀ ਤੋਂ ਆ ਰਹੀਆਂ ਬੱਸਾਂ ਜਾਂ ਹਰਿਆਣੇ ਤੋਂ ਜਾਂ ਯੂਪੀ ਚੋਂ, ਸਾਰੀ ਚੈਕਿੰਗ ਚੱਲ ਰਹੀ ਹੈ ਪ੍ਰੋਪਰ।
टोटल कितने मुलाजिम जो जलंधर में लगाए गए हैं?
अभी तो जो चेकिंग के लिए लगाए गए हैं वो तो
पूरे जलंधर या तो
ਪੂਰੇ ਜਲੰਧਰ ਦੇ ਵਿੱਚ 600-700 ਮੁਲਾਜ਼ਮ ਹੈਗਾ। ਜਿਹੜਾ ਸਾਡਾ ਫਾਟਕ ਆਪਣੇ ਰੇਲਵੇ ਸਟੇਸ਼ਨ ਕੈਂਟ ਵਾਲਾ, ਉਹ ਵੀ ਚੈੱਕ ਕਰ ਰਹੇ ਆ। ਮੇਨ ਬੱਸ ਸਟੈਂਡ ਚੈੱਕ ਹੋ ਰਿਹਾ, ਆਹ ਚੈੱਕ ਹੋ ਰਿਹਾ। ਇੱਕ ਇੱਕ ਮਤਲਬ ਸਟੇਸ਼ਨ 'ਤੇ 50, 100-100 ਬੰਦਾ ਅਸੀਂ ਲਾਇਆ ਸਾਰਾ।
तो लोगों को क्या मैसेज देना चाहिए?
ਲੋਗੋਂ को ਇਹ ਮੈਸੇਜ ਹੈ, ਆਪਣਾ 15 ਅਗਸਤ ਦਾ ਇੰਜੋਏ ਕਰੋ, ਦੇਸ਼ ਆਜ਼ਾਦ ਹੋਇਆ ਸੀ, ਇਹਦਾ ਮਜ਼ਾ ਲਓ, ਬੱਚਿਆਂ ਨੂੰ ਦਿਖਾਓ ਸਾਰਿਆਂ ਨੂੰ, ਠੀਕ ਹੈ। ਔਰ ਕੋਈ ਪੈਨਿਕ ਹੋਣ ਦੀ ਕੋਈ ਲੋੜ ਨਹੀਂ। ਜੇ ਕੋਈ ਲਵਾਰਿਸ ਚੀਜ਼ ਮਿਲਦੀ ਆ, ਉਹਦੀ ਸਾਨੂੰ ਇਤਲਾਹ ਦਿਓ।
ਸਰ, ਸਟੇਸ਼ਨ ਤੁਸੀਂ ਪਹੁੰਚੋ, ਕੀ ਕੀ ਹਦਾਇਤਾਂ ਦਿੱਤੀ ਗਈ RPF team ਨੂੰ ਜਾਂ GRP team ਨੂੰ, ਕੀ ਹਦਾਇਤਾਂ ਨੇ?
ਇਹਨਾਂ ਨੂੰ ਜਿਹੜੀ ਵੀ ਟ੍ਰੇਨ 'ਚੋਂ ਕੋਈ ਉੱਤਰਦੇ ਬੰਦੇ ਜਾਂ ਬਾਹਰੋਂ ਆਉਂਦੇ ਆ, ਉਹਨਾਂ ਦਾ ਪੁੱਛੋ ਕਿੱਥੋਂ ਆਏ ਆ, ਕੀ ਗੱਲ ਆ, ਅਤੇ ਜਾਂ ਕੋਈ ਵਹੀਕਲ ਇੱਥੇ ਲੱਗੇ ਹੋਏ ਆ। ਕਈ ਬੰਦੇ ਜਿਹੜੇ ਹੈਗੇ ਆ ਵਾਰਦਾਤ ਕਰਕੇ ਵਹੀਕਲ ਇੱਥੇ ਲਾ ਜਾਂਦੇ ਆ, ਉਹ ਪ੍ਰੋਪਰ ਵਾਹਨ ਦੇ ਸਹਿਯੋਗ ਦੇ ਨਾਲ ਅਸੀਂ ਚੈਕਿੰਗ ਕਰ ਰਹੇ ਹਾਂ। ਰਾਤੀ ਵੀ ਅਸੀਂ ਦੋ ਮੋਟਰਸਾਈਕਲ ਫੜੇ ਆ, ਹੋਰ ਵੀ ਫੜਿਆ, ਹੁਣ ਵੀ ਸਾਡੀ ਇਹੀ ਚੈਕਿੰਗ ਚੱਲ।
ਤੇ ਜਿਹੜੇ ਇੱਥੇ ਵੈਂਡਰਸ ਆ ਜਾਂ ਕੁਲੀ ਆ, ਉਹਨਾਂ ਨੂੰ ਕੀ ਹਦਾਇਤਾਂ ਦਿੱਤੀਆਂ ਗਈਆਂ ਤੁਹਾਡੇ ਵੱਲੋਂ?
ਜਿਹੜੇ ਕੁਲੀ ਹੈਗੇ ਆ, ਕੁਲੀ ਲੋਕਲ ਰਹਿੰਦੇ ਆ ਇੱਥੇ, ਕੁਲੀ ਨੂੰ ਵੀ ਕਿਹਾ ਕਿ ਸਾਡਾ ਤੁਸੀਂ ਸਾਥ ਦਿਓ, ਤੁਹਾਨੂੰ ਕੋਈ ਸ਼ੱਕੀ ਬੰਦਾ ਲੱਗਦਾ ਇੱਥੇ ਜਾਂ ਤੁਹਾਨੂੰ ਕੋਈ ਲੱਗਦਾ, ਸਾਨੂੰ ਇਨਫੋਰਮੇਸ਼ਨ ਦਿਓ। ਅਤੇ ਉਹ ਵੀ ਸਾਡਾ ਇੱਕ ਪਾਰਟ ਹੈਗਾ ਆ, ਸਾਨੂੰ ਕਾਫੀ ਇਨਫੋਰਮੇਸ਼ਨ ਦੇ ਸਕਦੇ, ਕੋਈ 24 ਘੰਟੇ ਰਹਿੰਦੇ ਹੋ ਇੱਥੇ ਇੱਕ ਸਟੇਸ਼ਨ 'ਤੇ, ਮਾੜੇ ਚੰਗੇ ਬੰਦੇ ਦਾ ਉਹਨਾਂ ਨੂੰ ਪਤਾ ਆ, ਉਹ ਸਾਨੂੰ ਦੱਸ ਸਕਦੇ। ਉਹਨਾਂ ਇਹ ਦੱਸਿਆ ਉਹਨਾਂ ਨੂੰ ਅੱਜ।